ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕਿਸਾਨੀ ਮੁੱਦੇ ਤੇ। ਸਤਿ ਸ਼੍ਰੀ ਅਕਾਲ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਥਿਰ ਕਾ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟੋ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਮਾ ਸਾਹਿਬ, ਸਾਡੇ ਕਿਸਾਨ ਭਰਾ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਬਾਰੇ ਸਾਨੂੰ ਕੁਝ ਚਾਨਣਾ ਪਾਓ।
ਸੰਧੂ ਸਾਹਿਬ, ਕਿਸਾਨਾਂ ਨੂੰ ਤਕਰੀਬਨ 9 ਮਹੀਨੇ ਹੋ ਗਏ ਨੇ ਬਾਰਡਰ ਦੇ ਉੱਤੇ ਬੈਠਿਆਂ ਨੂੰ, ਸ਼ੰਭੂ ਬਾਰਡਰ ਦੇ ਉੱਤੇ।
ਹਾਂਜੀ।
ਕਿਉਂਕਿ ਜਿਹੜਾ ਉਹਨਾਂ ਦਾ ਮਕਸਦ ਸੀਗਾ ਉਹ ਸੀਗਾ ਦਿੱਲੀ ਜਾਣ ਦਾ।
ਦਿੱਲੀ।
ਜਦੋਂ ਉਹ ਦਿੱਲੀ ਜਾਣ ਵਾਸਤੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਕਿਸਾਨਾਂ ਨੂੰ ਨਾਲ ਲੈ ਕੇ, ਆਪਣਾ ਰਾਸ਼ਨ ਪਾਣੀ ਲੈ ਕੇ, ਤੇ ਜਦੋਂ ਉਹਨਾਂ ਨੇ ਪੰਜਾਬ ਦੇ ਵਿੱਚੋਂ ਕੂਚ ਕੀਤਾ ਤੇ ਉਸ ਟਾਈਮ ਦੇ ਉੱਤੇ ਅਗਲੇ ਪਾਸੇ ਸ਼ੰਭੂ ਬਾਰਡਰ ਆਇਆ, ਜਿਹੜਾ ਕਿ ਹਰਿਆਣੇ ਦੇ ਨਾਲ ਉਹਦੀ ਹੱਦ ਲੱਗਦੀ ਆ।
ਹਾਂਜੀ। ਹਾਂਜੀ।
ਉਸ ਟਾਈਮ ਤੇ ਖੱਟੜ ਸਰਕਾਰ ਸੀਗੀ। ਉਹ ਸਰਕਾਰ ਨੇ ਕਿਸਾਨਾਂ ਨਾਲ ਬੜਾ ਵੱਡਾ ਧਰੋਹ ਕੀਤਾ, ਧੋਖਾ ਕੀਤਾ।
ਹਾਂਜੀ।
ਉਹਨਾਂ ਨੇ ਕੀਤਾ ਵੀ ਪੁਲ ਦੇ ਉੱਤੇ ਜਿੱਥੋਂ ਦੀ ਕਿਸਾਨਾਂ ਨੇ ਜਾਣਾ ਸੀ, ਉੱਥੇ ਉਹਨਾਂ ਨੇ ਅਗਲੇ ਪਾਸੇ ਕਿੱਲ ਲਾਏ, ਤਾਰ ਲਾਈ, ਫਿਰ ਕੰਧ ਕੀਤੀ। ਉਹ ਉਹਨਾਂ ਨੇ ਬੈਰੀਕੇਡ ਬਹੁਤ ਜ਼ਿਆਦਾ ਸਖਤ ਕੀਤਾ।
ਹਾਂਜੀ।
ਕਿਸਾਨਾਂ ਨੂੰ ਉਹਨਾਂ ਨੇ ਉੱਥੇ ਰੋਕ ਲਿਆ। ਉੱਥੇ ਰੋਕਣ ਦੇ ਨਾਲ ਕੁਛ ਦਿਨ ਕਿਸਾਨ ਜਿਹੜੇ ਆ ਉੱਥੇ ਬੈਠੇ ਰਹੇ।
ਤੇ ਕਿਸਾਨਾਂ ਨੇ ਕੋਸ਼ਿਸ਼ ਕੀਤੀ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਜਾਣ ਦੀ।
ਹਾਂਜੀ।
ਉਸ ਟਾਈਮ ਦੇ ਉੱਤੇ ਹਰਿਆਣਾ ਦੀ ਪੁਲਿਸ ਜਿਹੜੀ ਸੀਗੀ, ਉਹਨੇ ਫਿਰ ਉਸ ਟਾਈਮ ਦੇ ਉੱਤੇ ਅੱਥਰੂ ਗੈਸ, ਗੋਲੀਆਂ ਚਲਾਉਂਦੀ ਰਹੀ। ਜਦੋਂ ਗੋਲੀਆਂ ਚਲਾਈਆਂ ਸੀ ਉਸ ਟਾਈਮ ਦੇ ਉੱਤੇ, ਇਹ ਜਿਹੜੇ ਸ਼ੰਭੂ ਬਾਰਡਰ ਦੀ ਹੱਦ ਹੈ, ਇਹ ਪੰਜਾਬ ਦੀ ਹੱਦ ਹੈ ਜਿੱਥੇ ਇਹ ਬੈਠੇ ਸੀਗੇ, ਤੇ ਹਰਿਆਣਾ ਪੁਲਿਸ ਜਿਹੜੀ ਸੀ ਉਹ ਪੰਜਾਬ ਦੀ ਹੱਦ ਵਿੱਚ ਆਣ ਕੇ ਗੋਲੀਆਂ ਚਲਾਉਂਦੀ। ਫਿਰ ਉਹਨਾਂ ਦੀ ਗੋਲੀ ਦੇ ਨਾਲ ਹੀ ਸ਼ੰਭੂ ਬਾਰਡਰ ਦੇ ਉੱਤੇ ਇੱਕ ਨੌਜਵਾਨ ਜਿਹੜਾ ਉਹ ਸ਼ਹੀਦ ਹੋਇਆ ਉਹਨਾਂ ਦੀ ਗੋਲੀ ਦੇ ਨਾਲ।
ਹਾਂਜੀ।
ਉਹ ਵੀ ਅਜੇ ਤੱਕ ਇਹ ਸਰਕਾਰ ਜਿਹੜੀ ਭਾਜਪਾ ਦੀ ਸਰਕਾਰ ਆ, ਸੈਂਟਰ 'ਚ ਵੀ ਸਰਕਾਰ ਭਾਜਪਾ ਦੀ ਆ ਤੇ ਹਰਿਆਣੇ 'ਚ ਵੀ ਭਾਜਪਾ ਦੀ ਸਰਕਾਰ ਆ।
ਹਾਂਜੀ।
ਇਹਨਾਂ ਨੇ ਅਜੇ ਤੱਕ ਕਿਸਾਨਾਂ ਨਾਲ ਜਿਹੜੀਆਂ ਵੀ ਕੋਈ ਗੱਲਾਂ ਬਾਤਾਂ ਦੋ ਤਿੰਨ ਵਾਰਾਂ ਕੋਸ਼ਿਸ਼ ਕੀਤੀ ਗੱਲ ਕਰਨ ਦੀ, ਪਰ ਉਹ ਸੀਰੀਅਸ ਹੋ ਕੇ ਕਿਸਾਨਾਂ ਨਾਲ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਹਾਂਜੀ।
ਕਿ ਤੇ ਨਾ ਪੰਜਾਬ ਦੇ ਮੁੱਖ ਮੰਤਰੀ ਨੇ ਹੀ ਉਹਨਾਂ ਨਾਲ ਕੋਈ ਸਹਿਯੋਗ ਕਰਕੇ ਤੇ ਉਹਨਾਂ ਦੀ ਗੱਲ ਜਿਹੜੀ ਹੈ ਕਿਸੇ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ।
ਬਿਲਕੁਲ ਜੀ।
ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਕੋਸ਼ਿਸ਼ ਕਰਕੇ ਤਿੰਨ ਚਾਰ ਵਾਰ ਉਹਨਾਂ ਦੀ ਮੁਲਾਕਾਤ ਕਰਾਈ ਹੈ, ਉਸ ਤੋਂ ਬਾਅਦ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਜੋ ਕਿਸਾਨਾਂ ਨਾਲ ਗੱਲਬਾਤ ਕਰਕੇ ਤੇ ਜਿਹੜੇ ਉਹਨਾਂ ਦੇ ਮਸਲੇ ਆ ਉਹ ਹੱਲ ਕੀਤੇ ਜਾਣ।
ਬਿਲਕੁਲ ਜੀ।
ਉਹਨਾਂ ਨੂੰ ਤਕਰੀਬਨ ਸੰਧੂ ਸਾਹਿਬ 9 ਮਹੀਨੇ ਹੋ ਗਏ ਨੇ ਤੇ ਉਹਦੇ ਵਿੱਚ ਉਹਨਾਂ ਨੂੰ ਜਦੋਜਹਿਦ ਕਰਦਿਆਂ ਨੂੰ 9 ਮਹੀਨੇ ਲੰਘ ਗਏ ਨੇ। ਉਸ ਟਾਈਮ ਦੇ ਉੱਤੇ ਮੁੜ ਕੇ ਫਿਰ ਕਿਸਾਨਾਂ ਨੇ ਫਿਰ ਦਿੱਲੀ ਕੂਚ ਕਰਨ ਵਾਸਤੇ ਇੱਕ ਪਲੈਨਿੰਗ ਬਣਾਇਆ।
ਪਲੈਨਿੰਗ ਬਣਾਈ।
ਉਹ ਜਿਹੜੀ ਪਲੈਨਿੰਗ ਬਣਾਈ ਆ, ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜਾ 100 ਦਾ ਜਥਾ ਜਿਹੜਾ ਹੈ ਨਾ, ਉਹ ਸਾਡਾ ਜਾਇਆ ਕਰੂਗਾ, ਜਿੰਨੀਆਂ ਜਥੇਬੰਦੀਆਂ ਸੀਗੀਆਂ।
ਜਿਹੜਾ 100 ਦਾ ਜਥਾ ਜਿਹੜਾ ਜਾਣਾ, ਇਹ ਕਿੰਨੇ ਚਿਰ ਬਾਅਦ ਡੇਲੀ ਜਾਊਗਾ?
ਰੋਜ਼ ਸੰਧੂ ਸਾਹਿਬ, ਰੋਜ਼ ਇੱਥੋਂ 100 ਦਾ ਜਥਾ ਜਿਹੜਾ ਸੀ ਉਹ ਤੁਰਿਆ ਕਰਨਾ ਸੀਗਾ।
ਰੋਜ਼ਾਨਾ ਹੀ, ਹੈ ਨਾ?
ਬਾਰਡਰ, ਸ਼ੰਭੂ ਬਾਰਡਰ ਦੇ ਉੱਤੋਂ।
ਸ਼ੰਭੂ ਬਾਰਡਰ।
ਹਾਂਜੀ। ਉਹ ਮੁੜ ਕੇ ਕੀਤਾ ਵੀ ਜਿੱਦਣ ਪਹਿਲੇ ਦਿਨ ਕਿਸਾਨਾਂ ਨੇ ਆਪਣੀ ਜਥੇਬੰਦੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਆਪਣੇ ਕਿਸਾਨ ਜਿਹੜੇ ਸੀਗੇ, ਹਾਂਜੀ, ਉਹਨਾਂ ਨੂੰ 100 ਬੰਦਾ ਤਿਆਰ ਕਰਕੇ, ਕਿਸਾਨਾਂ ਨੂੰ 100 ਕਿਸਾਨ ਤਿਆਰ ਕਰਕੇ ਤੇ ਉਹਨਾਂ ਜਥਾ ਜਦੋਂ ਭੇਜਿਆ ਹੈ, ਤੇ ਉਸ ਟਾਈਮ ਦੇ ਉੱਤੇ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਗਾੜੀਓਂ ਰੋਕਿਆ। ਉਹਨਾਂ ਨੂੰ ਰੋਕ ਕੇ ਤੇ ਉਹਨਾਂ ਦੇ ਉੱਤੇ ਇਹ ਪਾਣੀ ਦੀ ਬੁਛਾੜਾਂ ਵੀ ਕੀਤੀਆਂ ਗਈਆਂ ਤੇ ਅੱਥਰੂ ਗੈਸ ਵੀ ਛੱਡੇ ਗਏ। ਹਾਂਜੀ। ਤੇ ਡਾਂਗ ਸੋਟਾ ਵੀ ਜਿਹੜਾ ਹੈ, ਉਹ ਵੀ ਕਿਸਾਨਾਂ ਦੇ ਉੱਤੇ ਉਹਨਾਂ ਨੇ ਚਲਾਇਆ ਹੈ।
ਚਲਾਇਆ ਗਿਆ।
ਤੇ ਆਲ ਇੰਡੀਆ ਯੋਧਾ ਸੰਘਰਸ਼ ਦਲ ਇਸ ਦੀ ਸਖਤ ਨਿੰਦਾ ਕਰਦਾ ਹੈ। ਜਿਹੜੇ ਹਰਿਆਣਾ ਸਰਕਾਰ ਆ, ਉਹਨਾਂ ਨੂੰ ਤੁਰੰਤ ਇੱਥੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਜੇ ਉਹਨਾਂ ਕੋਲ ਸਰਕਾਰ ਨਹੀਂ ਚੱਲਦੀ ਤੇ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਆ, ਉਹਦੀ ਸ਼ਹਿ ਦੇ ਉੱਤੇ ਹੀ ਇਹ ਜਿਹੜੀ ਆ ਹਰਿਆਣਾ ਦੀ ਸਰਕਾਰ ਚੱਲ ਰਹੀ ਆ, ਕਿਉਂਕਿ ਕੇਂਦਰ ਦੀ ਸਰਕਾਰ ਜਿਹੜਾ ਸਾਰੇ ਮਸਲੇ ਜਿਹੜੇ ਆ ਉਹ ਕੇਂਦਰ ਸਰਕਾਰ ਦੇ ਕੋਲ ਹੀ ਆ। ਕਿਸਾਨਾਂ ਦੇ ਜਿੰਨੇ ਮਸਲੇ ਆ, ਉਹ ਨਾਥਨ ਕਮਿਸ਼ਨ ਦਾ ਜਿਹੜਾ ਸਿਸਟਮ ਉਹਨਾਂ ਨੇ ਆਖਿਆ ਵੀ ਲਾਗੂ ਕਰੋ, MSP ਦਾ ਵੀ ਜਿਹੜਾ ਮਸਲਾ ਹੈ ਉਹਨੂੰ ਲਾਗੂ ਕਰੋ। ਉਹ ਸਾਰਿਆਂ ਤੋਂ ਹੀ ਸੈਂਟਰ ਗੌਰਮੈਂਟ ਜਿਹੜੀ ਆ ਇਸ ਟਾਈਮ ਤੇ ਭੱਜ ਰਹੀ ਆ। ਕਿਸੇ ਪਾਸੇ ਉਹਨਾਂ ਨੇ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਭੋਮਾ ਸਾਹਿਬ, ਇਹਦਾ ਰਿਜ਼ਲਟ ਕੀ ਨਿਕਲੂਗਾ ਇਹਦਾ ਫਿਰ?
ਵੇਖੋ ਜੀ, ਕਿਸਾਨ ਤੇ ਆਪਣੀ ਜਦੋਜਹਿਦ ਜਿਹੜੀ ਆ ਉਹ ਤੇ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਮਰਜ਼ੀ ਸਾਨੂੰ ਬਹਿਣਾ ਪਵੇ, ਉਹ ਉਹਨਾਂ ਨੇ ਉੱਥੇ ਮੋਰਚਾ ਲਾ ਕੇ ਬੈਠੇ ਆ ਉਹ, ਕਿਉਂਕਿ ਉਹਨਾਂ ਨੇ ਪੰਜਾਬ ਦੀ ਖਾਤਰ ਸਭ ਕੁਝ ਕਰਨ ਡਏ ਨੇ, ਪੰਜਾਬ ਦੀ ਜਨਤਾ ਵਾਸਤੇ ਕਰਨ ਡਏ ਨੇ, ਹਾਂਜੀ, ਪੰਜਾਬ ਦੇ ਭਵਿੱਖ ਵਾਸਤੇ ਕਰਨ ਡਏ। ਕਿਸਾਨ ਜਿਹੜਾ ਹੈ ਨਾ, ਉਹ ਇੱਕ ਆਪਣੀ ਮਿਹਨਤ ਕਰਦਾ ਹੈ, ਆਪਣੀ ਮਿਹਨਤ ਕਰਕੇ ਕਮਾਈ ਕਰਦਾ ਹੈ, ਕਰਕੇ ਤੇ ਉਹ ਖਾਂਦਾ ਹੈ। ਨਾਲ ਹੀ ਇਹ ਆਪ ਨਹੀਂ ਖਾਂਦਾ, ਉਹ ਜਨਤਾ ਨੂੰ ਵੀ ਖਵਾਲਦਾ ਹੈ ਤੇ ਇੰਡੀਆ ਦਾ ਢਿੱਡ ਵੀ ਭਰਦਾ ਉਹ। ਜਿਸ ਟਾਈਮ ਦੇ ਉੱਤੇ ਕੇਂਦਰ ਸਰਕਾਰ, ਪੰਜਾਬ ਭਾਰਤ ਦੀ ਸਰਕਾਰ ਜਿਹੜੀ ਸੀ, ਉਹ ਜਦੋਂ ਠੂਠਾ ਲੈ ਕੇ ਤੇ ਦੂਜਿਆਂ ਦੇਸ਼ਾਂ ਦੇ ਵਿੱਚ ਮੰਗਣ ਜਾਂਦੀ ਸੀ, ਉਸ ਠੂਠਾ ਜਿਹੜਾ ਹੈ, ਉਹ ਜਿਹੜਾ ਠੂਠਾ ਸੀਗਾ, ਉਹ ਪੰਜਾਬ ਦੀ ਜਨਤਾ ਨੇ, ਪੰਜਾਬ ਦੇ ਕਿਸਾਨਾਂ ਨੇ ਉਹਨਾਂ ਦੇ ਹੱਥੋਂ ਛਡਾਇਆ। ਬਿਲਕੁਲ। ਉਹ ਛਡਾ ਕੇ ਤੇ ਇੰਨੀ ਮਿਹਨਤ ਕਰਕੇ ਤੇ ਕਣਕ ਤੇ ਝੋਨਾ ਇੰਨਾ ਪੈਦਾ ਕਰ ਦਿੱਤਾ ਕਿ ਉਹਨਾਂ ਨੇ ਸਾਰੇ ਮਸਲੇ ਜਿਹੜੇ ਸੀ ਉਹ ਹੱਲ ਕਰ ਦਿੱਤੇ।
ਤੇ ਭੋਮਾ ਸਾਹਿਬ, ਇਹ ਜਿਹੜਾ ਹੁਣ ਜਥੇ ਜਾ ਰਹੇ ਨੇ ਕਿਸਾਨਾਂ ਦੇ, 100-100 ਦਾ ਜਥਾ ਜਿਹੜਾ ਜਾ ਰਿਹਾ ਵਾ, ਇਹਦੇ ਵਿੱਚ ਕੀ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਵੀ ਆਪਾਂ ਆਲ ਇੰਡੀਆ ਯੋਧਾ ਸੰਘਰਸ਼ ਦਲ ਜਿਹੜਾ ਇਹਦੀ ਨਿਖੇਧੀ ਕਰਦਾ ਆ, ਤੁਹਾਡੇ ਵੀ ਜਿਹੜੇ ਪੰਜਾਬ ਭਰ ਵਿੱਚ ਸਾਰੇ ਹੈਗੇ ਆ, ਵਰਕਰ ਹੈਗੇ ਆ, ਕੀ ਉਸ ਜਥੇ ਦੇ ਵਿੱਚ ਤੁਹਾਡਾ ਵੀ ਵਰਕਰ ਕੁਛ ਸਾਥ ਦੇ
ਵੇਖੋ ਜੀ, ਅਸੀਂ ਜਿਹੜੇ ਸਾਡੇ ਵਰਕਰ ਨੇ ਨਾ, ਉਹ ਅਸੀਂ ਕਿਸੇ ਤੇ ਕੋਈ ਪਾਬੰਦੀ ਨਹੀਂ ਲਾਈ, ਕਿਉਂਕਿ ਸਾਡੀ ਜਿਹੜੀ ਜਥੇਬੰਦੀ ਆ ਉਹ ਸਮਾਜ ਸੇਵਕ ਜਥੇਬੰਦੀ ਆ। ਅਸੀਂ ਸਮਾਜ ਸੇਵਾ ਦੇ ਵੀ ਕਰਾਂਗੇ ਤੇ ਜਿੱਥੇ ਵਧੀਕੀ ਹੁੰਦੀ ਆ, ਜਿੱਥੇ ਵਾਧਾ ਹੁੰਦਾ ਹੈ, ਉੱਥੇ ਆਲ ਇੰਡੀਆ ਯੋਧਾ ਸੰਘਰਸ਼ ਦਲ ਜਿਹੜਾ ਹੈ ਉਹ ਕਿਸਾਨਾਂ ਦਾ ਪੂਰਾ ਸਾਥ ਦੇਵੇਗਾ ਤੇ ਉਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਹੈ। ਠੀਕ ਹੈ। ਤੇ ਇਸ ਵਾਸਤੇ ਕੋਈ ਵੀ ਪ੍ਰੋਬਲਮ ਆਉਂਦੀ ਆ, ਹਾਂਜੀ, ਤੇ ਆਲ ਇੰਡੀਆ ਯੋਧਾ ਸੰਘਰਸ਼ ਦਲ ਜਿਹੜਾ ਹੈ ਉਹ ਕਿਸਾਨਾਂ ਦੇ ਨਾਲ ਖੜਾ ਹੋਊਗਾ।
ਠੀਕ ਹੈ ਜੀ। ਭੋਮਾ ਸਾਹਿਬ, ਅਖੀਰ ਤੇ ਆਪਾਂ ਫਿਰ ਇੱਕ ਵਾਰ ਗੱਲਬਾਤ ਕਰਦੇ ਹਾਂ। ਮੰਨ ਲਓ ਕਿਸਾਨੀ ਇੰਨੇ ਸੰਘਰਸ਼ ਕਰਕੇ ਬਾਰਡਰ 'ਚ 100-100 ਦੇ ਆਪਣਾ ਜਥੇ ਭੇਜ ਰਹੇ ਨੇ, ਜੇ ਉਹ ਫਿਰ ਵੀ ਸੈਂਟਰ ਸਰਕਾਰ ਜਿਹੜੀ ਆ ਨਹੀਂ ਮੰਨਦੀ ਤੇ ਫਿਰ ਅਗਲਾ ਮੁੱਦਾ ਉਹਨਾਂ ਦਾ ਕੀ ਹੋਊਗਾ, ਅਗਲੀ ਰਣਨੀਤੀ ਉਹਨਾਂ ਦੀ ਕੀ ਹੋਊਗੀ?
ਵੇਖੋ ਜੀ ਸੰਧੂ ਸਾਹਿਬ, ਹਾਲੀ ਤੇ ਉਹਨਾਂ ਦੇ ਜਥੇ ਜਿਹੜੇ ਆ ਉਹਨਾਂ ਨੇ ਰੋਕ ਲਏ ਆ।
ਹਾਂਜੀ।
ਜਿਹੜਾ ਪਹਿਲਾ ਜਥਾ ਗਿਆ ਸੀ ਉਦੋਂ ਤੋਂ ਹੀ ਉਹਨਾਂ ਰੋਕ ਲਿਆ। ਤੇ ਉਹ ਵਾਪਸ ਉਹਨਾਂ ਨੇ, ਕਿਸਾਨਾਂ ਨੇ ਉਹ ਜਥਾ ਜਿਹੜਾ ਜਥੇਬੰਦੀ ਨੇ, ਉਹ ਜਥੇਬੰਦੀ ਨੇ ਵਾਪਸ ਮੋੜ ਲਿਆ।
ਅੱਛਾ।
ਉਹ ਹੁਣ ਸੈਂਟਰ ਗਵਰਨਮੈਂਟ ਜਿਹੜੀ ਆ ਉਹ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਹੁਣ ਵੇਖੋ ਕਰਦੇ ਕਿ ਨਹੀਂ ਕਰਦੇ, ਕਿਉਂਕਿ ਕਿਸਾਨ ਜਿਹੜੇ ਆ ਉਹਨਾਂ ਨੇ ਉਹ ਅੜੇ ਨੇ। ਉਹਨਾਂ ਆਖਿਆ ਵੀ ਅਸੀਂ ਇਹ ਮਸਲਾ ਹੱਲ ਕਰਵਾ ਕੇ ਛੱਡਣਾ। ਤੇ ਇਸ ਵਾਸਤੇ ਜਿਹੜਾ ਸੈਂਟਰ ਗਵਰਨਮੈਂਟ ਆ ਉਹਨੂੰ ਕਿਸਾਨਾਂ ਦੇ ਨਾਲ ਤੁਰੰਤ ਗੱਲ ਕਰਕੇ ਤੇ ਉਹ ਜ਼ਿਮੀਂਦਾਰ ਕਿਸਾਨਾਂ ਦਾ ਮਸਲਾ ਜਿਹੜਾ ਹੈ ਉਹਨੂੰ ਹੱਲ ਕਰਨਾ ਚਾਹੀਦਾ ਹੈ, ਨਾ ਕਿ ਇੰਨਾ ਕਿਸਾਨਾਂ ਨੂੰ ਰੋਲਣਾ ਚਾਹੀਦਾ ਜਿੰਨਾ ਕਿ ਇਹ ਰੋਲਣ ਡਈਆਂ ਨੇ ਸਰਕਾਰਾਂ। ਇਹ ਕਿਉਂਕਿ ਇੱਕ ਸਰਕਾਰ ਦੇ ਵੱਸ ਦੀ ਗੱਲ ਨਹੀਂ, ਇਹ ਤਿੰਨ ਤਿੰਨ ਸਰਕਾਰਾਂ ਕਿਸਾਨਾਂ ਦੇ ਦੁਆਲੇ ਹੋਈਆਂ ਨੇ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਹਰਿਆਣੇ ਦੀ ਹੋਵੇ ਤੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ।
ਬਿਲਕੁਲ।
ਇਹ ਜਿਹੜੀਆਂ ਸਰਕਾਰਾਂ ਨੇ ਇਹ ਕਿਸਾਨਾਂ ਦੀ ਹਮਾਇਤ ਤੇ ਨਹੀਂ ਗੀਆਂ ਹੈਗੀਆਂ, ਇਹ ਕਿਸਾਨਾਂ ਦੇ ਉਲਟ ਚੱਲਣ ਡਈਆਂ ਨੇ, ਕਿਉਂਕਿ ਇਹਨਾਂ ਨੂੰ ਇਮਾਨਦਾਰੀ ਦੇ ਨਾਲ ਕਿਸਾਨਾਂ ਦੇ ਨਾਲ ਬਹਿ ਕੇ ਤੇ ਗੱਲਬਾਤ ਕਰਕੇ ਤੇ ਇਹ ਜਿਹੜਾ ਇਹ ਮਸਲੇ ਨੇ ਕਿਸਾਨਾਂ ਦੇ ਉਹਨਾਂ ਨੂੰ ਤੁਰੰਤ ਹੱਲ ਕਰਨਾ ਚਾਹੀਦਾ ਹੈ ਤੇ ਤਾਂ ਹੀ ਦੇਸ਼ ਦਾ ਜਿਹੜਾ ਇਹ ਭਲਾ ਹੋ ਸਕਦਾ ਹੈ।
ਜਿਹੜੇ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।